ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਪਰਮਜੀਤ ਸਿੰਘ ਪੱਟੀ ਪਿੰਡ ਦਸਕਾ ਜ਼ਿਲ੍ਹਾ ਸੰਗਰੂਰ ਤਹਿਸੀਲ ਲਹਿਰਾ ਕਾਕਾ ਹਰ ਐਤਵਾਰ ਨੂੰ ਪਿੰਡ ਦਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਆਂ ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਜੂਝ ਰਹੇ ਆ ਠੀਕ ਨਹੀਂ ਹੋ ਰਹੇ ਥਾਂ ਥਾਂ ਤੇ ਜਾ ਕੇ ਸਰੀਰ ਨੂੰ ਖਰਾਬ ਕਰ ਰਹੇ ਆ ਕਿਤੋਂ ਵੀ ਆਰਾਮ ਨਹੀਂ ਮਿਲ ਰਿਹਾ ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਆਪਣੀ ਨਵਜ ਦਿਖਾ ਕੇ ਦੇਸੀ ਜੜੀ ਉਟੀਆਂ ਦੇ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹਾਂ ਜਿਹੜਾ ਇਹ ਡਸਕਾ ਪਿੰਡ ਹੈ ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਤਸੀਲ ਹੈ ਜਿਹੜੀ ਉਹ ਲਹਿਰਾਗਾਗਾ ਨੇੜੇ ਸ਼ਹਿਰ ਬੁੜਲਾਡਾ ਵੀ ਹੈ ਬਰੇਟਾ ਵੀ ਹੈ ਸੁਨਾਮ ਵੀ ਹੈ ਤੇ ਲਹਿਰਾਗਾਗਾ ਵੀ ਹੈ ਹਰ ਐਤਵਾਰ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ ਅੱਜ ਜਿਸ ਵਿਸ਼ੇ 'ਚ ਮੈਂ ਤੁਹਾਡੇ ਸਾਹਮਣੇ ਆਇਆ ਉਹ ਹੈ ਬੜਾ ਨਾਮਰਾਦ ਰੋਗ ਜਿਹੜਾ ਸਾਡੀਆਂ ਗਲਤੀਆਂ ਕਾਰਨ ਲੱਗ ਜਾਂਦਾ ਸਾਨੂੰ ਜਿਵੇਂ ਸਾਡੇ ਸਰੀਰ ਦੇ ਵਿੱਚ ਅਸੀਂ ਤਲੀਆਂ ਹੋਈਆਂ ਚੀਜ਼ਾਂ ਜ਼ਿਆਦਾ ਖਾਂਦੇ ਆ ਜ਼ਿਆਦਾ ਅੱਜ ਕੱਲ ਦੇ ਹਿਸਾਬ ਨਾਲ ਤੇਜ਼ ਮਸਾਲੇ ਨੂਨ ਮਿਰਚ ਮਸਾਲੇ ਤਾਂ ਜ਼ਿਆਦਾ ਤੇਜ਼ ਨੇ ਕੈਮੀਕਲ ਵਾਲੇ ਮਸਾਲੇ ਆ ਗਏ ਇਸੇ ਤਰ੍ਹਾਂ ਸਾਡਾ ਖਾਣ ਦਾ ਸਹੀ ਤਰੀਕਾ ਨਹੀਂ ਜਦੋਂ ਮਰਜ਼ੀ ਅਸੀਂ ਖਾ ਲੈਨੇ ਆ ਜਦੋਂ ਮਰਜ਼ੀ ਅਸੀਂ ਪੀ ਲੈਨੇ ਆ ਇਹਦਾ ਤਰੀਕਾ ਹੀ ਨਹੀਂ ਰਿਹਾ ਤੇ ਉਹਨਾਂ ਕਾਰਨਾਂ ਕਰਕੇ ਫਿਰ ਸਾਡੇ ਪੇਟ ਦੇ ਵਿੱਚ ਫਲਟ ਪੈ ਜਾਂਦਾ ਹੈ ਉਹਦੇ ਨਾਲ ਸਾਡੇ ਅੰਦਰ ਖੁਸ਼ਕੀ ਹੋ ਜਾਂਦੀ ਹੈ ਫਿਰ ਕਬਜ ਰਹਿਣ ਲੱਗ ਜਾਂਦੀ ਹੈ ਜ਼ਿਆਦਾ ਗਰਮੈਸ਼ ਵਧ ਜਾਂਦੀ ਹੈ ਅੰਦਰ ਤੇ ਉਹਦੇ ਨਾਲ ਇੱਕ ਰੋਗ ਪੈਦਾ ਹੁੰਦਾ ਜਿਹਨੂੰ ਅਸੀਂ ਕਹਿੰਨੇ ਆ ਬਵਾਸੀਰ ਇਹ ਬਵਾਸੀਰ ਕਈ ਤਰ੍ਹਾਂ ਦੀ ਹੋ ਜਾਂਦੀ ਹੈ ਕਈਆਂ ਨੂੰ ਤਾਂ ਬਾਦੀ ਜੀ ਨੂੰ ਅਸੀਂ ਦਰਦ ਵਾਲੀ ਬਵਾਸੀਰ ਕਹਿੰਨੇ ਆ ਲੈਟਰਿੰਗ ਵੇਲੇ ਲੈਟਰਿੰਗ ਤੋਂ ਪਹਿਲਾਂ ਬਾਅਦ ਵਿੱਚ ਦਰਦ ਬਹੁਤ ਹੁੰਦਾ ਐ ਇੰਨਾ ਭਿਆਨਕ ਦਰਦ ਹੁੰਦਾ ਵੀ ਬੰਦਾ ਬਰਦਾਸ਼ਤ ਨਹੀਂ ਕਰ ਸਕਦਾ ਉਹਨੂੰ ਇਸੇ ਤਰ੍ਹਾਂ ਹੀ ਲੈਟਰਿੰਗ ਤੋਂ ਪਹਿਲਾਂ ਲੈਟਰਿੰਗ ਤੋਂ ਬਾਅਦ ਲੈਟਰਿੰਗ ਦੇ ਵਿੱਚ ਖੂਨ ਆਉਣਾ ਇਸੇ ਤਰ੍ਹਾਂ ਹੀ ਜਿਹੜਾ ਹੁੰਦਾ ਹੈ ਲੇਟਰਿੰਗ ਵਾਲੀ ਜਗ੍ਹਾ ਦੇ ਆਲੇ-ਦੁਆਲੇ ਮੌਕੇ ਹੋ ਜਾਂਦੇ ਮੱਛੀਆਂ ਵਾਲੀ ਤੇ ਕਈ ਵਾਰੀ ਫਿਰ ਪਗੰਦਰ ਹੋ ਜਾਂਦਾ ਜਿਹਨੂੰ ਅਸੀਂ ਪਗੰਦਰ ਕਹਿੰਦੇ ਆ ਖੋੜਾ ਹੋ ਜਾਂਦਾ ਅਲੱਗ-ਅਲੱਗ ਤਰ੍ਹਾਂ ਦੇ ਕਈਆਂ ਦੇ ਚੀਰਾ ਆ ਜਾਂਦਾ ਹੈ ਬਿਆਈ ਪਾਟਣ ਲੱਗ ਜਾਂਦੀ ਹੈ ਕਈਆਂ ਦਾ ਮੱਛਾ ਬਾਹਰ ਆਉਣ ਲੱਗ ਜਾਂਦਾ ਹੈ ਕਈ ਤਰ੍ਹਾਂ ਦੀ ਇਹ ਬਵਾਸੀਰ ਹੈ ਜਿਹੜੀ ਸਾਡੇ ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਦੇਖੀ ਗਈ ਹੈ ਸੁਣੀ ਗਈ ਹੈ ਪੜ੍ਹੀ ਗਈ ਹੈ ਇਹਨਾਂ ਦਾ ਇਲਾਜ ਬਹੁਤ ਸੌਖਾ ਹੈ ਸਾਰਿਆਂ ਨਾਲੋਂ ਪਹਿਲਾਂ ਤਾਂ ਜਿਹੜਾ ਭਰੇਜ ਹੈ ਲਾਲ ਮਿਰਚ ਤਲੀਆਂ ਹੋਈਆਂ ਚੀਜ਼ਾਂ ਜਿਆਦਾ ਨੂਨ ਮਿਰਚ ਮਸਾਲੇ ਵਾਲੀਆਂ ਚੀਜ਼ਾਂ ਇਹਨਾਂ ਨੂੰ ਬੰਦ ਕਰ ਦਿਓ ਸਾਦਾ ਭੋਜਨ ਦੋ ਟਾਈਮ ਸਵੇਰੇ ਸ਼ਾਮ ਖਾਓ ਜਿਆਦਾ ਵਾਰ ਅਸੀਂ ਜਦੋਂ ਖਾਂਦੇ ਆ ਵਾਰ-ਵਾਰ ਅਲੱਗ-ਅਲੱਗ ਚੀਜ਼ਾਂ ਉਹਦੇ 'ਚ ਵੀ ਦਿੱਕਤ ਆ ਜਾਂਦੀ ਹੈ ਪਾਣੀ ਵੱਧ ਤੋਂ ਵੱਧ ਪੀਓ ਠੀਕ ਹੈ ਜੀ ਤਾਂ ਜਿਹੜਾ ਇਹਦੇ ਵਿੱਚ ਚੀਜ਼ਾਂ ਵਰਤਣੀਆਂ ਨੇ ਜਿਹੜਿਆ ਤੁਸੀਂ ਚੀਜ਼ਾਂ ਲਿਆ ਕੇ ਜਿਨ੍ਹਾਂ ਨੂੰ ਬਵਾਸੀਰ ਹੋ ਗਈ ਉਹਨਾਂ ਵਾਸਤੇ ਅਮਰਤ ਨੁਕਤਾ ਤੁਹਾਡੀ ਝੋਲੀ ਦੇ ਵਿੱਚ ਮਹਾਪੁਰਸ਼ਾਂ ਦਾ ਦੱਸਿਆ ਹੋਇਆ ਪਾਉਣ ਲੱਗੇ ਆਂ ਜੀ ਨੋਟ ਕਰ ਲਓ ਮੈਂ ਦਾਅਵੇ ਨਾਲ ਗਰੰਟੀ ਨਾਲ ਇਹ ਗੱਲ ਕਹਿਨਾ ਸਟੈਂਪ ਪੇਪਰ ਤੇ ਮੇਰੇ ਤੋਂ 10 ਲੱਖ ਤੱਕ ਦੀ ਚਾਹੇ ਗਰੰਟੀ ਲਖਵਾ ਕੇ ਲੈ ਲਿਓ ਬਵਾਸੀਰ ਪਹਿਲੇ ਦਿਨ ਤੋਂ ਖਤਮ ਹੋਣੀ ਸ਼ੁਰੂ ਹੋ ਜਾਏਗੀ ਜਿਨ੍ਹਾਂ ਦੇ ਖੂਨ ਪੈਂਦਾ ਪਹਿਲੇ ਦਿਨ ਤੋਂ ਬਾਅਦ ਖੂਨ ਨਹੀਂ ਪਵੇਗਾ ਜਿਨ੍ਹਾਂ ਦੇ ਦਰਦ ਹੁੰਦੀ ਹੈ ਪਹਿਲੇ ਦਿਨ ਤੋਂ ਬਾਅਦ ਦਰਦ ਬੰਦ ਜਿਹੜੇ ਮੌਕੇ ਨੇ ਉਹ 1 2 4 ਦਿਨਾਂ ਦੇ ਵਿੱਚ ਵਿੱਚ ਸੁੱਕ ਜਾਂਦੇ ਆ ਪਗੰਦਰ ਹੈ ਜਿਹੜਾ ਪਹਿਲੇ ਦਿਨ ਤੋਂ ਚੋਰਾਦ ਨਿਕਲਣੀ ਬੰਦ ਹੋ ਜੇਗੀ ਔਰ ਪਹਿਲੇ ਦਿਨ ਤੋਂ ਬਾਅਦ ਉਹਨੂੰ ਉਹਦੇ 'ਚ ਦਰਦ ਹੋਣੀ ਬੰਦ ਹੋ ਜੇਗੀ ਖੂਨ ਆਉਣਾ ਬੰਦ ਹੋ ਜਾਏਗਾ 10 ਦਿਨਾਂ ਦੇ ਵਿੱਚ ਪਗੰਦਰ ਵੀ ਖਤਮ ਹੋ ਜਾਂਦਾ ਹੈ ਮੌਕੇ ਵੀ ਖਤਮ ਹੋ ਜਾਂਦੇ ਨੇ ਜਿਹੜੀਆਂ ਬਾਕੀ ਨੇ ਦਰਦ ਹੈ ਵਿਆਈ ਪਾਟ ਰਹੀ ਹੈ ਆਪਣਾ ਖੂਨ ਆਉਂਦਾ ਇਹ ਪਹਿਲੇ ਦਿਨ ਤੋਂ ਠੀਕ ਹੋ ਜਾਂਦੀਆਂ ਨੇ ਸੋ ਇਹਦੇ ਵਿੱਚ ਨੁਕਤਾ ਤੁਸੀਂ ਇਹ ਵਰਤ ਲੈਣਾ ਜੇ ਘਰੇ ਨਾ ਬਣਾ ਸਕੇ ਨਾ ਲਿਆ ਸਕੇ ਤਾਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਂ ਮਿਲਦਾ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਆਪਣੀ ਨਵਜ ਦਿਖਾ ਕੇ ਗਰੰਟੀ ਦੇ ਨਾਲ ਆਪਣੇ ਰੋਗ ਦਾ ਇਲਾਜ ਕਰਵਾ ਸਕਦੇ ਆ। ਸੋਏ ਦੇ ਵਿੱਚ ਜਿਹੜੀਆਂ ਚੀਜ਼ਾਂ ਲੈਣੀਆਂ ਨੇ ਉਹ ਨੋਟ ਕਰ ਲਓ ਜੀ। ਹਰੜ ਲੈਣੀ ਹੈ ਇਹਦੇ ਵਿੱਚ 50 ਗ੍ਰਾਮ ਬਿਹੇੜਾ ਲੈਣਾ ਹੈ 50 ਗ੍ਰਾਮ। ਆਮਲਾ ਲੈਣਾ ਹੈ 50 ਗ੍ਰਾਮ। ਵੱਡੀ ਇਲਾਚੀ ਹੈ ਜਿਹੜੀ ਉਹ ਲੈਣੀ ਹੈ 50 ਗ੍ਰਾਮ, ਦਾਲ ਚੀਨੀ ਲੈਣੀ ਹੈ 50 ਗ੍ਰਾਮ। ਤੇ ਤਮਾਲ ਪੱਤਰਾਂ ਨੇ ਜਿਹੜੇ ਉਹ ਲੈਣੇ ਨੇ 50 ਗ੍ਰਾਮ, ਸਿੰਗ ਲੈਣੀ ਹੈ 50 ਗ੍ਰਾਮ, ਮਗਾ ਲੈਣੀਆਂ ਨੇ 50 ਗ੍ਰਾਮ, ਕਾਲੀ ਮਿਰਚ ਲੈਣੀ ਹੈ 50 ਗ੍ਰਾਮ, ਸੁੰਡ ਲੈਣੀ ਹੈ 50 ਗ੍ਰਾਮ। ਸੌਂਫ ਲੈਣੀ ਹੈ ਤੁਸੀਂ 50 ਗ੍ਰਾਮ, ਹਲਦੀ ਘਰੇ ਵਧੀਆ ਜਿਹੜੀ ਹੁੰਦੀ ਹੈ ਘਰੇ ਬੀਜੀ ਹੋਈ, ਗੰਡੀਆਂ ਵਾਲੀ ਪੰਸਾਰੀਆਂ ਤੋਂ ਮਿਲ ਜਾਊ 50 ਗ੍ਰਾਮ। ਤੇ ਅਜਮੋਦ ਇਹ ਲੈਣਾ ਤੁਸੀਂ 50 ਗ੍ਰਾਮ, ਕੜੋਂ ਲੈਣੀ ਹੈ 50 ਗ੍ਰਾਮ, ਚਪਕਾ ਲੈਣਾ 50 ਗ੍ਰਾਮ। ਸੱਜੀ ਖਾਰ ਲੈਣੀ ਹੈ 50 ਗ੍ਰਾਮ, ਜੌਂ ਖਾਰ ਲੈਣੀ ਹੈ 50 ਗ੍ਰਾਮ। ਇਸੇ ਤਰ੍ਹਾਂ ਬਾਤ ਲੈਣਾ ਹੈ 50 ਗ੍ਰਾਮ ਅਨਾਰ ਦਾ ਛਿਲਕਾ ਇਹ ਲੈਣਾ ਹੈ ਤੁਸੀਂ 50 ਗ੍ਰਾਮ ਨਾਗਰ ਮੋਥਾ ਲੈਣਾ ਇਹਦੇ ਵਿੱਚ 100 ਗ੍ਰਾਮ ਪਿਪਲਾ ਮੂਲ ਲੈਣੀ ਹੈ ਤੁਸੀਂ 50 ਗ੍ਰਾਮ ਭਟਾ ਲੈਣਾ 50 ਗ੍ਰਾਮ ਬਿੱਲਗਰੀ ਲੈਣੀ ਹੈ 100 ਗ੍ਰਾਮ ਵਾਉ ਬੜਿੰਗ ਲੈਣਾ ਹੈ 50 ਗ੍ਰਾਮ ਤੇ ਪੰਜੇ ਨਮਕ ਲੈਣੇ ਨੇ ਦਾ 10 ਗ੍ਰਾਮ ਸੋ ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਬਰੀਕ ਪੀਸ ਦੇਣਾ ਇੱਕ ਚਮਚ ਦਵਾਈ ਸਵੇਰੇ ਖਾਲੀ ਪੇਟ ਕੱਚੀ ਲੱਸੀ ਨਾਲ ਜਾਂ ਕੱਚੇ ਦੁੱਧ ਨਾਲ ਜਾਂ ਫਿਰ ਇਹਨੂੰ ਤੁਸੀਂ ਖੱਟੀ ਲੱਸੀ ਨਾਲ ਲੈ ਸਕਦੇ ਹੋ ਤੇ ਫਿਰ ਦੁਪਹਿਰੇ ਤੇ ਫਿਰ ਸ਼ਾਮ ਨੂੰ ਰੋਟੀ ਤੋਂ ਘੰਟਾ ਪਹਿਲਾਂ ਤਿੰਨ ਟਾਈਮ ਇਹ ਦਵਾਈ ਤੁਸੀਂ ਲੈ ਲਓ 1 ਮਹੀਨਾ 1 ਮਹੀਨੇ ਤੋਂ ਬਾਅਦ ਤੁਹਾਨੂੰ ਜਿਹੜੀ ਮਰਜ਼ੀ ਬਿਵਾਸੀ ਰਹਿ ਜ਼ਿੰਦਗੀ 'ਚ ਦੁਆਰੇ ਬਿਵਾਸੀ ਨਹੀਂ ਹੁੰਦੀ ਜਿਹੜੀ ਹੈਗੀ ਹੈ ਉਹ ਖਤਮ ਹੋ ਜਾਏਗੀ ਇਹਦੀ ਗਰੰਟੀ ਮੇ ਤੋਂ ਸਟੈਂਪ ਪੇਪਰ ਤੇ ਲਿਖਾ ਕੇ ਲੈ ਲਓ ਇਸ ਨੁਕਸੇ ਦੀ ਤੁਹਾਨੂੰ ਕਦੇ ਜ਼ਿੰਦਗੀ ਚ ਬਵਾਸੀਰ ਨਹੀਂ ਹੋ ਸਕਦੀ ਜਿਨ੍ਹਾਂ ਨੂੰ ਹੋਈ ਹੋਈ ਹੈ ਉਹ ਉਹਨਾਂ ਨੂੰ 1 ਮਹੀਨੇ ਦੇ ਵਿੱਚ ਠੀਕ ਕਰ ਦਿੰਦੀ ਹੈ ਸੋ ਇਸ ਨੁਕਤੇ ਨੂੰ ਆਪ ਵਰਤੋ ਹੋਰਾਂ ਨੂੰ ਅੱਗੇ ਦੱਸੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਵੀਡੀਓ ਤੁਹਾਡੇ ਕੋਲੇ ਪਹਲ ਦੇ ਆਧਾਰ ਤੇ ਪਹੁੰਚ ਸਕੇ ਬਾਕੀ ਜਿਨ੍ਹਾਂ ਨੇ ਮੈਨੂੰ ਮਿਲਣਾ ਹੈ ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਨੌਲਜ ਦਿਖਾ ਕੇ ਦੇਸੀ ਜੜੀ ਬੂਟੀਆਂ ਦੇ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹਾਂ ਤੁਹਾਡਾ ਸਭ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ